ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Book and Tea ਤੇ। ਇੱਥੇ ਅਸੀਂ ਹਰ ਹਫਤੇ ਇੱਕ ਨਵੀਂ ਕਿਤਾਬ ਦੀ ਕਹਾਣੀ, ਉਸ ਦਾ ਸੁਨੇਹਾ ਅਤੇ ਜੀਵਨ ਨਾਲ ਜੁੜੀਆਂ ਗੱਲਾਂ ਬਹੁਤ ਹੀ ਸੌਖੇ ਸ਼ਬਦਾਂ ਵਿੱਚ ਸਾਂਝੀਆਂ ਕਰਾਂਗੇ ਅਤੇ ਚਾਹ ਦੀ ਚੁਸਕੀ ਨਾਲ ਕਹਾਣੀਆਂ ਦੇ ਸਵਾਦ ਨੂੰ ਹੋਰ ਵੀ ਖਾਸ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਬੈਕਗਰਾਉਂਡ ਦੇ ਵਿੱਚ ਜੋ ਤੁਸੀਂ ਵੀਡੀਓ ਦੇਖ ਰਹੇ ਹੋ, ਉਹ ਹੈ ਕਿ ਮੈਂ ਆਪਣੇ ਵਿਹਲੇ ਸਮੇਂ ਦੇ ਵਿੱਚ ਕਿਵੇਂ ਲਾਇਬ੍ਰੇਰੀ ਜਾਂਦੀ ਹਾਂ, ਉੱਥੋਂ ਬੁੱਕਸ ਲੈ ਕੇ ਆਉਣੀ ਹਾਂ ਤੇ ਫਿਰ ਮੈਂ ਘਰ ਆ ਕੇ ਥੋੜ੍ਹਾ ਸੈਟਅਪ ਕਰਦੀ ਹਾਂ ਤੇ ਬੁੱਕ ਪੜ੍ਹਦੀ ਹਾਂ, ਕਿਉਂਕਿ ਜਿਹੜਾ ਵਿਹਲੇ ਟਾਈਮ ਦੇ ਵਿੱਚ ਬੁੱਕ ਪੜ੍ਹਨਾ ਮੇਰੇ ਖਿਆਲ ਦੇ ਵਿੱਚ ਸਭ ਤੋਂ ਵਧੀਆ ਸਮੇਂ ਨੂੰ ਉਪਯੋਗ ਕਰਨ ਦਾ ਤਰੀਕਾ ਹੈਗਾ। ਤੇ ਜਿਹੜੀ ਅੱਜ ਸਾਡੀ ਪਹਿਲੀ ਕਿਤਾਬ ਹੈ, ਉਸ ਦਾ ਨਾਮ ਹੈ One Special Village, ਜੋ ਕਿ ਲਿਖੀ ਗਈ ਹੈ ਐਨਾ ਜੈਕੋਬ ਦੇ ਰਾਹੀਂ, ਜੋ ਕਿ ਇੱਕ ਯੂਕੇ ਦੀ ਰਾਈਟਰ ਹੈ। ਤੇ ਇਹ ਜਿਹੜੀ ਕਹਾਣੀ ਹੈ 1932 ਦੇ ਵਿੱਚ ਲਿਖੀ ਗਈ ਸੀ। ਤੇ ਇਹ ਕਹਾਣੀ ਇੱਕ ਐਸੇ ਪਿੰਡ ਦੀ ਹੈ ਜੋ ਆਮ ਨਹੀਂ, ਖਾਸ ਹੈ। ਖਾਸ ਇਸ ਲਈ ਕਿਉਂਕਿ ਇੱਥੇ ਉਹ ਚਮਤਕਾਰ ਹੁੰਦੇ ਹਨ ਜੋ ਇੱਕ ਦੂਜੇ ਨਾਲ ਪਿਆਰ, ਸਮਝ ਤੇ ਇਕੱਠ ਦੀ ਤਾਕਤ ਨਾਲ ਬਣਦੇ ਹਨ। ਜਦੋਂ ਕਹਾਣੀ ਸਭ ਤੋਂ ਪਹਿਲਾਂ ਸਟਾਰਟ ਹੁੰਦੀ ਹੈ ਤਾਂ ਹੈਰੀ ਮੈਕਪੀਸ, ਜੋ ਕਿ ਡਾਕਟਰ ਦੇ ਨਾਲ ਗੱਲ ਕਰਨ ਦੇ ਲਈ ਬੱਚਿਆਂ ਵਾਲੇ ਵਾਰਡ ਦੇ ਸਾਹਮਣੇ ਖੜਾ ਹੋਇਆ ਹੈ ਤੇ ਡਾਕਟਰ ਦਾ ਇੰਤਜ਼ਾਰ ਕਰ ਰਿਹਾ, ਤੇ ਨਾਲ ਹੀ ਇੱਕ ਬੱਚਾ ਜੋ ਕਿ ਬੈੱਡ ਦੇ ਉੱਪਰ ਲੇਟਿਆ ਹੋਇਆ। ਇਹ ਜਿਹੜਾ ਬੱਚਾ ਲੇਟਿਆ ਹੋਇਆ, ਇਹ ਹੈਰੀ ਦੀ ਬੇਟੀ ਆ ਕੈਥੀ, ਜੋ ਕਿ ਇੱਕ ਸਕੂਲ ਦੇ ਵਿੱਚ ਪੜ੍ਹਦੀ ਹੈ ਤੇ 9 ਸਾਲ ਦੀ ਇਸ ਦੀ ਉਮਰ ਹੈ। ਇਸ ਨੂੰ ਸਕੂਲ ਦੇ ਵਿੱਚੋਂ ਐਂਬੂਲੈਂਸ ਰਾਹੀਂ ਹਸਪਤਾਲ ਲੈ ਕੇ ਆਇਆ ਜਾਂਦਾ ਕਿਉਂਕਿ ਉੱਥੇ ਬਹੁਤ ਜ਼ਿਆਦਾ ਬਿਮਾਰ ਹੋ ਜਾਂਦੀ ਹੈ ਤੇ ਉਸ ਨੂੰ ਸਾਹ ਦੀ ਸਮੱਸਿਆ ਹੈ। ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਉੱਥੇ ਇੱਕ ਡਾਕਟਰ ਆਉਂਦਾ ਜੋ ਕਿ ਉਹਨੂੰ ਸਲਾਹ ਦਿੰਦਾ ਗਾ ਕਿ ਤੈਨੂੰ ਆਪਣੀ ਬੇਟੀ ਨੂੰ ਕਿਸੇ ਪਿੰਡ ਦੇ ਵਿੱਚ ਲੈ ਕੇ ਜਾਣਾ ਚਾਹੀਦਾ ਜਿੱਥੇ ਕਿ ਸਾਫ਼ ਸੁਥਰੀ ਹਵਾ ਹੋਵੇ, ਕਿਉਂਕਿ ਜਿੱਥੇ ਤੂੰ ਹੁਣ ਰਹਿ ਰਿਹਾ ਉੱਥੇ ਹਵਾ ਬਹੁਤ ਜ਼ਹਿਰੀਲੀ ਹੈ ਤੇ ਜਿਸ ਦਾ ਕਰਕੇ ਉਸ ਨੂੰ ਸਾਹ ਦੀ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ। ਤੇ ਇੱਥੋਂ ਜਿਹੜਾ ਅਸਲ ਜਿਹੜੀਆਂ ਸਮੱਸਿਆਵਾਂ ਉਹਨਾਂ ਦੀਆਂ, ਹੈਰੀ ਦੀਆਂ ਤੇ ਕੈਥੀ ਦੀਆਂ, ਇੱਥੋਂ ਸਟਾਰਟ ਹੁੰਦੀਆਂ। ਤੇ ਹੁਣ ਉਹ ਇੱਕ ਪਿੰਡ ਲੱਭਦੇ ਆ ਜਿੱਥੇ ਜਾ ਕੇ ਉਹ ਕੀ ਪਿੰਡ ਦੇ ਵਿੱਚ ਰਹਿ ਸਕਣ। ਤੇ ਹੈਰੀ ਤੇ ਕੈਥੀ ਦੋਨੇ ਇਕੱਠੇ ਰਹਿੰਦੇ ਆ, ਪਰ ਜਿਹੜੀ ਕੈਥੀ ਦੀ ਮਦਰ ਆ ਉਹਦੀ ਬਹੁਤ ਸਾਲ ਪਹਿਲਾਂ ਡੈਥ ਹੋ ਚੁੱਕੀ ਆ। ਜਿਹੜਾ ਪਿੰਡ ਹੈਗਾ ਇਹ ਬਹੁਤ ਛੋਟਾ ਹੈਗਾ, ਪਰ ਇੱਥੇ ਰਹਿਣ ਵਾਲੇ ਲੋਕਾਂ ਦੇ ਦਿਲ ਬਹੁਤ ਵੱਡੇ ਹਨ। ਇੱਥੇ ਹਰ ਕੋਈ ਇੱਕ ਦੂਜੇ ਦਾ ਧਿਆਨ ਰੱਖਦਾ ਹੈ। ਇਹ ਲੋਕ ਆਪਣੇ ਪਿੰਡ ਨੂੰ ਕੇਵਲ ਘਰ ਨਹੀਂ, ਪਰਿਵਾਰ ਸਮਝਦੇ ਹਨ। ਇੱਕ ਦਿਨ ਕੀ ਹੁੰਦਾ ਕਿ ਪਿੰਡ ਵਿੱਚ ਬਦਲਾਅ ਦੀ ਲੋੜ ਮਹਿਸੂਸ ਹੁੰਦੀ ਹੈ। ਪਾਣੀ ਦੀ ਕਮੀ, ਫਸਲਾਂ ਦੀ ਮਾੜੀ ਹਾਲਤ ਤੇ ਬੱਚਿਆਂ ਲਈ ਖੇਡਣ ਦੀ ਥਾਂ ਨਾ ਹੋਣਾ, ਇਹ ਸਭ ਸਮੱਸਿਆਵਾਂ ਹੌਲੀ-ਹੌਲੀ ਪਿੰਡ ਨੂੰ ਪ੍ਰਭਾਵਿਤ ਕਰ ਰਹੀਆਂ ਹੁੰਦੀਆਂ ਹਨ। ਉਸ ਟਾਈਮ ਦੇ ਵਿੱਚ ਕੀ ਹੁੰਦਾ ਕਿ ਬਹੁਤ ਜ਼ਿਆਦਾ ਆਵਾਜਾਈ ਦੇ ਸਾਧਨ ਜਾਂ ਬਹੁਤ ਜ਼ਿਆਦਾ ਸਹੂਲਤਾਂ ਨਹੀਂ ਹੁੰਦੀਆਂ 1932 ਦੇ ਵਿੱਚ। ਪਿੰਡਾਂ ਵਾਲੇ ਪਹਿਲਾਂ ਉਦਾਸ ਹੋ ਜਾਂਦੇ ਹਨ, ਪਰ ਫਿਰ ਪਿੰਡ ਦੇ ਕੁਝ ਬੱਚੇ ਅਤੇ ਕੁਝ ਸਮਝਦਾਰ ਬਜ਼ੁਰਗ ਇੱਕ ਵਿਚਾਰ ਲਿਆਉਂਦੇ ਹਨ।
ਉਹ ਕਹਿੰਦੇ, ਜੇ ਅਸੀਂ ਸਾਰੇ ਮਿਲ ਕੇ ਮਿਹਨਤ ਕਰੀਏ ਤਾਂ ਅਸੀਂ ਆਪਣੇ ਪਿੰਡ ਨੂੰ ਫਿਰ ਤੋਂ ਖਾਸ ਬਣਾ ਸਕਦੇ ਹਾਂ। ਇਕੱਠ ਨਿੱਜੀ ਤਾਕਤ ਤੋਂ ਵੱਡਾ ਹੁੰਦਾ ਹੈ, ਇਹ ਗੱਲ ਸਭ ਸਮਝ ਜਾਂਦੇ ਹਨ। ਫਿਰ ਕੀ ਸੀ, ਬਸ ਬੱਚੇ ਬੂਟੇ ਲਗਾਉਣੇ ਸ਼ੁਰੂ ਕਰ ਦਿੰਦੇ ਹਨ, ਕੁਝ ਔਰਤਾਂ ਸਾਫ਼ ਸੁਥਰਾ ਰੱਖਣ ਦਾ ਕੰਮ ਸੰਭਾਲਦੀਆਂ ਹਨ, ਜਿਹੜੇ ਮਰਦ ਆ ਉਹ ਪਾਣੀ ਸਾਂਭਣ ਲਈ ਨਵੀਂ ਜੁਗਤ ਲੱਭਦੇ ਹਨ ਅਤੇ ਬਜ਼ੁਰਗ ਬੱਚਿਆਂ ਨੂੰ ਕਹਾਣੀਆਂ ਦੇ ਰਾਹੀਂ ਪਿਆਰ, ਸਹਿਯੋਗ ਤੇ ਸਬਰ ਦਾ ਪਾਠ ਪੜ੍ਹਾਉਂਦੇ ਰਹਿੰਦੇ ਹਨ। ਹੌਲੀ-ਹੌਲੀ ਪਿੰਡ ਬਦਲਣਾ ਸ਼ੁਰੂ ਹੋ ਜਾਂਦਾ ਹੈ। ਰੁੱਖ ਪਿੰਡ ਨੂੰ ਹਰਾ ਭਰਾ ਕਰ ਦਿੰਦੇ ਹਨ, ਬੱਚਿਆਂ ਦੀ ਹਾਸੇ ਦੀ ਆਵਾਜ਼ ਮੁੜ ਗੂੰਜਣ ਲੱਗ ਪੈਂਦੀ ਹੈ ਤੇ ਲੋਕਾਂ ਦੇ ਚਿਹਰਿਆਂ 'ਤੇ ਖੁਸ਼ੀ ਵਾਪਸ ਆ ਜਾਂਦੀ ਹੈ। ਕਹਾਣੀ ਦੇ ਅੰਤ ਵਿੱਚ ਲੇਖਕ ਸਾਨੂੰ ਸਿਖਾਉਂਦੀ ਹੈ ਕਿ ਕੋਈ ਵੀ ਪਿੰਡ, ਕੋਈ ਵੀ ਥਾਂ ਖਾਸ ਤਦ ਬਣਦੀ ਹੈ ਜਦੋਂ ਲੋਕ ਇੱਕ ਦੂਜੇ ਨਾਲ ਪਿਆਰ, ਸਹਿਯੋਗ ਅਤੇ ਇਕੱਠ ਨਾਲ ਰਹਿੰਦੇ ਹਨ। ਇਸੇ ਤਰ੍ਹਾਂ ਉਹ ਇਹ ਵੀ ਦੱਸਦੀ ਹੈ ਕਿ ਬਦਲਾਅ ਸਿਰਫ ਇੱਕ ਦੇ ਨਾਲ ਨਹੀਂ, ਪਰ ਇਕੱਠ ਨਾਲ ਆਉਂਦਾ ਹੈ। ਅਤੇ ਇਸ ਤਰ੍ਹਾਂ ਜਿਹੜੀ One Special Village ਸਾਨੂੰ ਸਿਖਾਉਂਦੀ ਹੈ ਕਿ ਛੋਟੀ ਜਗ੍ਹਾ ਹੋ ਸਕਦੀ ਹੈ, ਪਰ ਜਿਹੜੇ ਦਿਲ ਆ ਉਹ ਵੱਡੇ ਹੋਣੇ ਚਾਹੀਦੇ ਹਨ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਮੇਰੇ ਚੈਨਲ Book & Tea ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਲਈ ਖਾਸ ਪਿੰਡ ਜਾਂ ਖਾਸ ਥਾਂ ਕਿਹੜੀ ਹੈ। ਤੇ ਚਾਹ ਦੀ ਨਵੀਂ ਚੁਸਕੀ ਤੇ ਇੱਕ ਹੋਰ ਸੁੰਦਰ ਕਹਾਣੀ ਨਾਲ ਮੈਂ ਜਲਦ ਹੀ ਮਿਲਾਂਗੀ, ਤੇ ਤਦ ਤੱਕ ਤੁਸੀਂ ਆਪਣਾ ਤੇ ਆਪਣਿਆਂ ਦਾ ਧਿਆਨ ਰੱਖਣਾ। ਧੰਨਵਾਦ, ਸਤਿ ਸ਼੍ਰੀ ਅਕਾਲ।